ਸੋਸ਼ਲ ਮੀਡੀਆ ਦੇ ਉੱਤੇ ਇੱਕ B D P O ਦੀ Video ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਸਰਪੰਚ ਦੇ ਕੋਲੋਂ ਇੱਕ B D P O officer ਨੇ ਪੰਦਰਾਂ ਹਜ਼ਾਰ ਰੁਪਏ ਰਿਸ਼ਵਤ ਲਈ ਤੇ ਫਿਰ ਜਦੋਂ ਕੈਮਰਾ ਦੇਖਦਾ ਹੈ ਤਾਂ ਉਹ ਪੰਦਰਾਂ ਹਜ਼ਾਰ ਰੁਪਇਆ ਸਰਪੰਚ ਵੱਲ ਸੁੱਟਦਾ ਹੋਇਆ ਦਿਖਾਈ ਦਿੰਦਾ ਹੈ। Video ਵਿੱਚ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ B D P O ਦੇ ਹੱਥ ਵਿੱਚ ਪੰਦਰਾਂ ਹਜ਼ਾਰ ਰੁਪਇਆ ਹੁੰਦਾ ਹੈ ਤੇ ਜਦੋਂ ਉਹ ਕੈਮਰੇ ਵੱਲ ਉਸ ਦਾ ਧਿਆਨ ਜਾਂਦਾ ਹੈ ਤਾਂ ਉਹ ਪੰਦਰਾਂ ਹਜ਼ਾਰ ਰੁਪਇਆ ਸਰਪੰਚ ਵੱਲ ਸੁੱਟ ਦਿੰਦਾ ਹੈ। ਤਾਂ ਤਿੱਖੀ ਤਕਰਾਰਬਾਜ਼ੀ ਹੁੰਦੀ ਹੈ, ਬਹਿਸ ਹੁੰਦੀ ਹੈ ਤੇ ਫਿਰ B D P O officer ਹੈ ਜਿਹੜਾ ਉਹ ਪਰਮਾਤਮਾ ਦੀ ਕਸਮ ਖਾਂਦਾ ਹੋਇਆ ਵੀ ਦਿਖਾਈ ਦਿੰਦਾ ਹੈ ਕਿ ਮੈਂ ਨਹੀਂ ਸੁੱਟੇ ਤੇ ਮੈਂ ਪੈਸੇ ਨਹੀਂ ਲਏ। ਤੇ Video ਵਿੱਚ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਉਹਨਾਂ ਦੇ ਹੱਥ ਵਿੱਚ ਰਿਸ਼ਵਤ ਹੁੰਦੀ ਹੈ ਜੋ ਕਿ ਉਹਨਾਂ ਨੇ ਸਰਪੰਚ ਕੋਲੋਂ ਲਈ ਹੁੰਦੀ ਹੈ। ਸਰਪੰਚ ਕੋਲੋਂ ਪੰਦਰਾਂ ਹਜ਼ਾਰ ਰੁਪਏ ਰਿਸ਼ਵਤ ਲਈ ਹੈ ਤੇ ਫਿਰ ਕੈਮਰਾ ਦੇਖਦੇ ਸਾਰ ਹੀ ਉਹਨਾਂ ਨੇ ਉਹ ਰਿਸ਼ਵਤ ਦੇ ਪੈਸੇ ਜਿਹੜੇ ਸਰਪੰਚ ਵੱਲ ਸੁੱਟ ਦਿੱਤੇ ਆ। ਅਕਸਰ ਹੀ ਸੋਸ਼ਲ ਮੀਡੀਆ ਦੇ ਉੱਤੇ ਅਜਿਹੀਆਂ ਖਬਰਾਂ ਚੱਲਦੀਆਂ ਸਾਨੂੰ ਦਿਖਾਈ ਦੇ ਹੀ ਜਾਂਦੀਆਂ ਨੇ ਤੇ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਸਾਡੇ ਹੁੰਦੇ ਕੋਈ ਰਿਸ਼ਵਤ ਨਹੀਂ ਲਊਗਾ, ਪਰ ਉਹਨਾਂ ਦੇ ਨੁਮਾਇੰਦੇ ਹੀ ਰਿਸ਼ਵਤ ਲੈਂਦੇ ਦਿਖਾਈ ਦਿੱਤੇ ਜਾਂਦੇ ਨੇ। ਤੇ ਹੁਣ ਸੋਸ਼ਲ ਮੀਡੀਆ ਦੇ ਉੱਤੇ B D P O ਦੀ ਇੱਕ Video ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਨੇ ਸਰਪੰਚ ਕੋਲੋਂ ਪੰਦਰਾਂ ਹਜ਼ਾਰ ਰੁਪਏ ਰਿਸ਼ਵਤ ਲਈ ਹੈ।
ਮੈਂ ਲਏ ਨਹੀਂ ਪੈਸੇ।
ਵੀਡੀਓ ਸਾਹਿਬ, ਤੁਹਾਡੇ ਹੱਥ 'ਚੋਂ ਹੁਣ ਅਸੀਂ ਪੈਸੇ ਕਢਾਏ ਆ।
ਲੋ ਕਮਾਲ ਹੁੰਦੀ, ਮੈਂ ਲਏ ਨਹੀਂ ਜੀ, ਜਾਣ ਕੇ ਛੱਡ ਕੇ ਤੁਸੀਂ Video ਬਣਾਉਂਦੇ ਆ ਜੀ।
ਆ ਪਏ, ਇੱਥੇ ਪਏ, ਇੱਥੇ ਪਏ, ਇੱਥੇ ਪਏ, ਇੱਥੇ ਪਏ।
ਬਿਲਕੁਲ ਮੈਂ ਪ੍ਰਮਾਤਮਾ ਦੀ ਕਸਮ ਖਾਨਾ ਜੀ, ਮੈਂ ਕਿਵੇਂ ਕਰਾਂ ਜੀ?
ਅੱਗੇ ਆ ਤੂੰ ਇੱਧਰ।
ਕਮਾਲ ਹੋ ਗਈ, ਕਮਾਲ ਹੋ ਗਈ ਜਦੋਂ ਮੈਂ ਕੀਤੇ ਨਹੀਂ।
ਇਹ ਨੋਟ ਲਿਆਓ। ਉਹ ਖੜੇ ਜਿਹੜੇ ਆਪਣੇ ਕੋਲ ਪਏ ਆ।
ਐਵੇਂ ਕਰੀ ਜਾਂਦੇ ਯਾਰ, ਮੈਂ ਕੀਤੇ ਹੀ ਨਹੀਂ ਯਾਰ, ਕਮਾਲ ਹੋ ਗਈ।
ਇੱਥੇ ਰਹੋ, ਇੱਥੇ ਰਹੋ।
ਐਵੇਂ ਕਰੀ ਜਾਂਦੇ, ਕਰੀ ਜਾਓ, ਮੈਂ ਲਏ ਨਹੀਂ ਪੈਸੇ
ਆ ਦੇਖੋ ਜੀ, ਇਹ ਵੀਡੀਓ ਸਾਹਿਬ ਨੇ ਸਰਪੰਚ ਸਾਹਿਬ ਤੋਂ ਪੈਸੇ ਲਏ ਆ ਕਿ ਤੁਹਾਡੇ ਕੋਲ ਯੂਸੀ ਆਊਗਾ।
ਸਰ, ਮੈਂ ਲੈ- ਬਿਲਕੁਲ ਨਹੀਂ ਲਏ, ਬਿਲਕੁਲ ਲਏ ਆ ਤੁਸੀਂ। ਫੜਿਆ ਤੁਸੀਂ ਉਹ ਯਾਰ ਸਿੱਟੀ ਜਾਂਦੇ, ਮੈਂ ਕੋਈ ਪੈਸਾ ਲਵੇ ਤਾਂ ਇਹ ਜਾਣ ਕੇ ਸਿੱਟੇ ਆ ਪੈਸੇ ਇਹਨਾਂ ਨੂੰ।
ਉਹ ਸਾਰੀ Video ਆ ਗਈ, ਤੁਹਾਡੇ ਸੁੱਟਦੇ ਹੋਏ ਆ ਗਈ ਹੈ, ਬਿਲਕੁਲ ਆਈ ਹੈ।
ਆਹ ਸਿੱਧੀ ਆ ਗਈ ਮੇਰੀ Video. ਆਹ
ਇੱਥੇ ਪਏ ਸੀ, ਤੁਸੀਂ ਚੱਕ ਕੇ ਜੇਬ ਪਾਇਆ, ਉਹਦੇ ਬਾਅਦ ਸੁੱਟੇ।
ਮੈਂ ਬਿਲਕੁਲ ਨਹੀਂ ਪੈਸੇ ਨਹੀਂ ਪੈਸੇ ਨਾ ਮਾਰੋ ਜਾਂ ਨਹੀਂ ਮਾਰੀ ਜਾਂਦੇ।
ਕੋਈ ਨਹੀਂ, ਅਸੀਂ ਇਸੇ ਕਰਕੇ Video ਬਣਾਈ ਹੈ ਸਾਰੀ।
ਉਹ ਯਾਰ ਮੈਂ ਜਦੋਂ ਐਵੇਂ ਫਸ ਦੱਸੋ ਕਿਹੜੀ ਮੇਰੀ ਐਵੇਂ ਕਰੀ ਜਾਂਦੇ, ਕਿਹੜੀ ਤੁਸੀਂ ਇਹ ਪੁਲਿਸ ਲਈ ਜਾਂਦੇ।
ਆ ਆ ਦੇਖੋ, ਆ ਦੇਖੋ ਜੀ, ਆ ਦੇਖੋ, ਆ ਪਹਿਲਾ ਨੋਟ ਕਰ ਗਿਆ, ਆ ਪਹਿਲਾ ਨੋਟ ਕਰ ਗਿਆ ਹੈ।
ਸਰ ਮੈਂ ਲਏ ਨਹੀਂ ਪੈਸੇ ਜੀ, ਕਮਾਲ ਹੋ ਗਈ, ਮਾਰੀ ਜਾਂਦੇ ਤੁਸੀਂ। ਦੱਸੋ ਮੈਂ ਕਿਹੜੇ ਲਏ ਪੈਸੇ?
ਇਹ ਨੌ ਸੌ ਇਕਾਨਵੇਂ
ਲੈ ਐਵੇਂ ਲੱਗੋ ਮੈਂ ਲਏ ਨਹੀਂ ਯਾਰ ਪੈਸੇ, ਐਵੇਂ ਤੁਸੀਂ ਕਰੀ ਜਾਂਦੇ ਹੋ, ਕਰੀ ਜਾਓ ਜਦੋਂ ਮਰਜ਼ੀ ਕਰੀ ਜਾਓ।
ਉਹ ਸਾਰੇ ਮਿਲ ਜਾਣੇ ਆ ਕੁਝ।
ਲੈ ਮਿਲ ਜਾਣੇ ਪੈਸੇ ਕਰੀ ਜਾਂਦੇ। ਮੈਂ ਲਏ ਨਹੀਂ ਪੈਸੇ।
ਵੀਡੀਓ ਸਾਹਿਬ, ਤੁਹਾਡੇ ਹੱਥ 'ਚੋਂ ਹੁਣ ਅਸੀਂ ਪੈਸੇ ਕਢਾਏ ਆ।
ਲੋ ਕਮਾਲ ਹੁੰਦੀ, ਮੈਂ ਲਏ ਨਹੀਂ ਜੀ, ਜਾਣ ਕੇ ਛੱਡ ਕੇ ਤੁਸੀਂ Video ਬਣਾਉਂਦੇ ਆ ਜੀ।
ਆ ਪਏ, ਇੱਥੇ ਪਏ, ਇੱਥੇ ਪਏ, ਇੱਥੇ ਪਏ, ਇੱਥੇ ਪਏ।
ਬਿਲਕੁਲ ਮੈਂ ਪ੍ਰਮਾਤਮਾ ਦੀ ਕਸਮ ਖਾਨਾ ਜੀ, ਮੈਂ ਕਿਵੇਂ ਕਰਾਂ ਜੀ?
ਅੱਗੇ ਆ ਤੂੰ ਇੱਧਰ।
ਕਮਾਲ ਹੋ ਗਈ, ਕਮਾਲ ਹੋ ਗਈ ਜਦੋਂ ਮੈਂ ਕੀਤੇ ਨਹੀਂ।
ਇਹ ਨੋਟ ਲਿਆਓ। ਉਹ ਖੜੇ ਜਿਹੜੇ ਆਪਣੇ ਕੋਲ ਪਏ ਆ।
ਐਵੇਂ ਕਰੀ ਜਾਂਦੇ ਯਾਰ, ਮੈਂ ਕੀਤੇ ਹੀ ਨਹੀਂ ਯਾਰ, ਕਮਾਲ ਹੋ ਗਈ।
ਇੱਥੇ ਰਹੋ, ਇੱਥੇ ਰਹੋ।
ਐਵੇਂ ਕਰੀ ਜਾਂਦੇ, ਕਰੀ ਜਾਓ, ਮੈਂ ਲਏ ਨਹੀਂ ਪੈਸੇ
ਆ ਦੇਖੋ ਜੀ, ਇਹ ਵੀਡੀਓ ਸਾਹਿਬ ਨੇ ਸਰਪੰਚ ਸਾਹਿਬ ਤੋਂ ਪੈਸੇ ਲਏ ਆ ਕਿ ਤੁਹਾਡੇ ਕੋਲ ਯੂਸੀ ਆਊਗਾ।
ਸਰ, ਮੈਂ ਲੈ- ਬਿਲਕੁਲ ਨਹੀਂ ਲਏ, ਬਿਲਕੁਲ ਲਏ ਆ ਤੁਸੀਂ। ਫੜਿਆ ਤੁਸੀਂ ਉਹ ਯਾਰ ਸਿੱਟੀ ਜਾਂਦੇ, ਮੈਂ ਕੋਈ ਪੈਸਾ ਲਵੇ ਤਾਂ ਇਹ ਜਾਣ ਕੇ ਸਿੱਟੇ ਆ ਪੈਸੇ ਇਹਨਾਂ ਨੂੰ।
ਉਹ ਸਾਰੀ Video ਆ ਗਈ, ਤੁਹਾਡੇ ਸੁੱਟਦੇ ਹੋਏ ਆ ਗਈ ਹੈ, ਬਿਲਕੁਲ ਆਈ ਹੈ।
ਆਹ ਸਿੱਧੀ ਆ ਗਈ ਮੇਰੀ Video. ਆਹ
ਇੱਥੇ ਪਏ ਸੀ, ਤੁਸੀਂ ਚੱਕ ਕੇ ਜੇਬ ਪਾਇਆ, ਉਹਦੇ ਬਾਅਦ ਸੁੱਟੇ।
ਮੈਂ ਬਿਲਕੁਲ ਨਹੀਂ ਪੈਸੇ ਨਹੀਂ ਪੈਸੇ ਨਾ ਮਾਰੋ ਜਾਂ ਨਹੀਂ ਮਾਰੀ ਜਾਂਦੇ।
ਕੋਈ ਨਹੀਂ, ਅਸੀਂ ਇਸੇ ਕਰਕੇ Video ਬਣਾਈ ਹੈ ਸਾਰੀ।
ਉਹ ਯਾਰ ਮੈਂ ਜਦੋਂ ਐਵੇਂ ਫਸ ਦੱਸੋ ਕਿਹੜੀ ਮੇਰੀ ਐਵੇਂ ਕਰੀ ਜਾਂਦੇ, ਕਿਹੜੀ ਤੁਸੀਂ ਇਹ ਪੁਲਿਸ ਲਈ ਜਾਂਦੇ।
ਆ ਆ ਦੇਖੋ, ਆ ਦੇਖੋ ਜੀ, ਆ ਦੇਖੋ, ਆ ਪਹਿਲਾ ਨੋਟ ਕਰ ਗਿਆ, ਆ ਪਹਿਲਾ ਨੋਟ ਕਰ ਗਿਆ
ਸਰ ਮੈਂ ਲਏ ਨਹੀਂ ਪੈਸੇ ਜੀ, ਕਮਾਲ ਹੋ ਗਈ, ਮਾਰੀ ਜਾਂਦੇ ਹੋ ਤੁਸੀਂ।
ਹੈ
ਦੱਸੋ ਮੈਨੂੰ ਕਿਹੜੇ ਲਏ ਪੈਸੇ?
ਇਹ ਹੁਣ ਨੌ ਸੌ ਇਕਾਨਵੇਂ।
ਲੈ ਐਵੇਂ ਦਾ ਜਦੋਂ ਮੈਂ ਲਏ ਨਹੀਂ ਯਾਰ ਪੈਸੇ, ਐਵੇਂ ਤੁਸੀਂ ਕਰੀ ਜਾਂਦੇ ਹੋ, ਕਰੀ ਜਾਓ, ਜਦੋਂ ਮਰਜ਼ੀ ਕਰੀ ਜਾਓ।
ਉਹ ਸਾਰੇ ਮਿਲ ਜਾਣੇ ਆ ਕੁਝ।
ਲੈ ਮਿਲ ਜਾਣੇ ਪੈਸੇ, ਕਰੀ ਜਾਂਦੇ।